ਬਹੁਤ ਮੀਟਿੰਗਾਂ ਕਰਦੇ ਆ, ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ। ਕੱਲ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ, ਮੰਤਰੀ ਸਾਹਿਬ ਉੱਥੇ ਹੀ ਸੀ ਨਾਲ ਮੇਰੇ, ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਹੈ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਫਸਲ ਬਦਲ ਲਓ। ਮੈਂ ਕਿਹਾ ਜੀ ਫਸਲ ਐ ਨਹੀਂ ਬਦਲੀ ਜਾਣੀ। ਉਹ ਚਾਹੇ ਸਾਡੇ ਕੋਲੇ ਬਾਜਰਾ ਬਿਜਵਾ ਲਓ ਸਾਥੋਂ, ਮੱਕੀ ਬਿਜਵਾ ਲਓ, ਸਰੋਂ ਬਿਜਵਾ ਲਓ, ਦਾਲਾਂ ਬਿਜਵਾ ਲਓ, ਸਬਜ਼ੀਆਂ ਬਿਜਵਾ ਲਓ, ਜੋ ਮਰਜ਼ੀ ਬਿਜਵਾ ਲਓ, ਧਰਤੀ ਸਾਡੀ ਬਹੁਤ ਜਰਖੇਜ਼ ਹੈ, ਉਪਜਾਊ ਹੈ। ਪਰ ਮੈਂ ਕਿਉਂਕਿ ਪਿੰਡਾਂ 'ਚ ਰਿਹਾ, ਮੈਨੂੰ ਪਤਾ ਵੀ ਜੇ ਮੇਰੇ ਕੋਲੇ 10 ਕਿੱਲੇ ਨੇ, ਮੈਂ 10 ਕਿੱਲਿਆਂ 'ਚ ਜੀਰੀ ਲਾਉਣਾ, ਤੇ ਤੁਸੀਂ ਚਾਹੁੰਦੇ ਹੋ ਕਿ ਮੈਂ 5 ਕਿੱਲਿਆਂ 'ਚ ਜੀਰੀ ਲਾਵਾਂ, 5 ਕਿੱਲਿਆਂ 'ਚ ਮੈਂ ਮੱਕੀ ਬੀਜ ਲਾਂ, ਬਾਜਰਾ ਬੀਜ ਲਾਂ, ਸਰੋਂ ਬੀਜ ਲਾਂ, ਬੀਜ ਲੂੰਗਾ ਮੈਂ, ਠੀਕ ਹੈ। ਪਰ ਜਿੰਨਾ ਮੈਨੂੰ 5 ਕਿੱਲੇ ਜੀਰੀ ਚੋਂ ਫਾਇਦਾ ਹੋਊਗਾ, ਮੁਨਾਫਾ ਹੋਊਗਾ, ਬਹੁਤ ਦੇਸੀ ਤਰੀਕੇ ਨਾਲ ਸਮਝਾਉਣਾ ਮੈਂ ਤੁਹਾਨੂੰ, ਉਨਾ ਹੀ ਮੈਨੂੰ 5 ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ ਚੋਂ ਫਾਇਦਾ ਹੋਣਾ ਚਾਹੀਦਾ, ਚਾਹੇ ਸਰਕਾਰ ਦੇਵੇ ਚਾਹੇ ਸੈਂਟਰ ਸਰਕਾਰ ਦੇਵੇ। ਤਾਂ ਮੈਂ ਫਿਰ ਅਗਲੀ ਵਾਰ 5 ਤੋਂ ਮੈਂ 6 ਵੀ ਬੀਜ ਸਕਦਾ ਬਾਜਰਾ, ਵੀ ਇੱਧਰ ਮਿਹਨਤ ਵੀ ਘੱਟ ਹੈ, ਸਪਰੇਅ ਵੀ ਘੱਟ ਹੈ। ਨਹੀਂ ਤਾਂ ਫਿਰ ਮੈਂ 10 ਦੇ 10 ਫੇਰ ਦੁਬਾਰੇ ਜੀਰੀ ਤੇ ਲਾਉਂਗਾ। ਆਹ ਫਰਕ ਕੱਢਣਾ ਪਊਗਾ। ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, MSP ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ।